ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਵੈਲਵਟ ਸਿਲਕ ਦੇ ਸੂਟਾਂ ਦੇ ਉੱਪਰ ਹੋਏਗੀ, ਪਲੱਸ ਸਾਟਨ ਦੇ ਉੱਪਰ ਹੋਏਗੀ। ਫੈਂਡੀ ਸਾਟਨ ਮਿਲੇਗੀ ਔਰ ਤੁਹਾਨੂੰ ਬਨਾਰਸੀ ਜਿਹੜਾ ਸਟੱਫ ਹੈਗਾ ਉਹ ਮਿਲੇਗਾ ਔਰ ਤੁਹਾਨੂੰ ਜਿਹੜੇ ਕੁਝ ਦੁਪੱਟੇ ਮਿਲਣਗੇ, ਜੌਰਜਟ ਦਾ ਸਟੱਫ ਮਿਲੇਗਾ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਾਫੀ ਕੁਝ ਮਿਲੇਗਾ ਜੀ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਮਿਲਣਗੇ ਜੀ ਫੈਂਡੀ ਸਿਲਕ ਦੇ ਸੂਟ ਮਿਲਣਗੇ। ਫੈਂਡੀ ਸਿਲਕ ਦੇ ਸੂਟ ਤੁਹਾਨੂੰ ਮਾਰਕੀਟ ਦੇ ਵਿੱਚੋਂ ਪੰਜ ਸੌ ਜਾਂ ਛੇ ਸੌ ਰੁਪਏ ਦਾ ਮਿਲਦਾ ਆ, ਜਿਨ੍ਹਾਂ ਦੀ ਕੱਟ ਹੈਗੀ ਹੈ ਤਕਰੀਬਨ ਜਿਹੜੇ ਤਿੰਨ ਚਾਰ ਸੌ ਰੁਪਏ ਦੇ ਵਿੱਚ ਤਾਂ ਉਹੀ ਸੂਟ ਵਿਕਦੇ ਨੇਗੇ, ਜਿਨ੍ਹਾਂ ਦੀ ਕੱਟ ਹੈਗੀ ਹੈ ਜਿਹੜੀ ਤਿੰਨ ਪਲੱਸ ਜਾਂ ਚਾਰ ਪਲੱਸ ਹੈ ਜੀ। ਇਹਨਾਂ ਦੀ ਕੱਟ ਹੋਏਗੀ ਪੰਜ ਪਲੱਸ ਕੱਟ ਹੋਏਗੀ। ਕਿਸੇ ਦਾ ਸਟੱਫ ਸਵਾ ਪੰਜ ਹੋਏਗਾ, ਕਿਸੇ ਦਾ ਸਾਢੇ ਪੰਜ ਹੋਏਗਾ ਜੀ। ਪ੍ਰਾਈਸ ਹੋਏਗਾ ਚਾਰ ਸੌ ਰੁਪਏ ਜੀ। ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਫੈਂਡੀ ਸਿਲਕ ਦਾ ਸੂਟ ਆ ਜਿਹੜਾ ਉਹ ਮਿਲ ਜਾਣਾ ਜੀ। ਇਹ ਹੈਗਾ ਬਹੁਤ ਹੀ ਫੇਮਸ ਕਲਰ, ਉਹ ਵੀਡੀਓ ਵਾਲੀ ਜਿਹੜੀ ਹੈਗੀ ਹੈ ਇੰਦਰਕੀਰਤ ਕੁੜੀ ਨੇ ਪਾਇਆ ਹੋਇਆ ਜੀ। ਇਹ ਸਟੱਫ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਫਾਈਨ ਕੁਆਲਿਟੀ ਦਾ ਸਟੱਫ ਹੈਗਾ ਜੀ। ਸੇਮ ਕਲਰ ਹੈਗਾ, ਉਹ ਵੀਡੀਓ ਵਾਲਾ ਸੇਮ ਕਲਰ ਹੈ ਜੀ, ਮਹਿਰੂਨ ਕਲਰ ਜੀ। ਮਹਿਰੂਨ ਕਲਰ ਦਾ ਸੂਟ ਹੈਗਾ ਆ ਜੀ। ਪੰਜ ਪਲੱਸ ਦੀ ਕੱਟ ਹੋਏਗੀ, ਪ੍ਰਾਈਸ ਹੋਏਗਾ ਚਾਰ ਸੌ ਰੁਪਏ ਜੀ। ਇਸ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ। ਨੈਕਸਟ ਪੀਸ ਵੀ ਜਿਹੜਾ ਹੈਗਾ ਤੁਹਾਨੂੰ ਮਹਿਰੂਨ ਕਲਰ ਦਾ ਮਿਲੇਗਾ ਜੀ। ਵੈਲਵਟ ਸਿਲਕ ਸਟੱਫ ਹੋਏਗਾ ਜੀ, ਜਿਹਨੂੰ ਫੈਂਡੀ ਸਿਲਕ ਵੀ ਕਹਿ ਦਿੰਦੇ ਆ, ਮਾਰਕੋਸ਼ ਵੀ ਕਹਿ ਦਿੰਦੇ ਆ, ਤੇ ਆਪਾਂ ਤਾਂ ਇਹਨੂੰ ਜ਼ਿਆਦਾਤਰ ਫੈਂਡੀ ਸਿਲਕ ਹੀ ਕਹਿੰਦੇ ਆ। ਕਈ ਨਾਮ ਨੇ, ਸਟੱਫ ਇੱਕੋ ਹੀ ਹੈ ਜੀ। ਤੇ ਇਸ ਦਾ ਜਿਹੜਾ ਹੈਗਾ, ਜੇਕਰ ਤੁਸੀਂ ਇਹਨੂੰ ਆਲ ਓਵਰ ਵੀ ਸਟਿਚ ਕਰਾਉਂਦੇ ਹੋ ਵਿਦਆਊਟ ਵਰਕ, ਬਹੁਤ ਸੋਹਣੇ ਪੀਸ ਆ ਜਿਹੜੇ ਇਹ ਰੈਡੀ ਹੁੰਦੇ ਆ ਜੀ। ਪ੍ਰਾਈਸ ਹੋਏਗਾ ਚਾਰ ਸੌ ਰੁਪਇਆ। ਪੰਜ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ, ਪੰਜ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ। ਤੁਹਾਨੂੰ ਦੋ ਸੇਮ ਜਿਹੜੇ ਕਲਰ ਹੈਗੇ ਆ ਉਹ ਮਹਿਰੂਨ ਕਲਰ ਮਿਲਣਗੇ, ਕਿਉਂਕਿ ਭੈਣਾਂ ਦੀ ਡਿਮਾਂਡ ਹੀ ਜ਼ਿਆਦਾ ਮਹਿਰੂਨ ਕਲਰ ਦੇ ਉੱਪਰ ਆ ਰਹੀ ਸੀ। ਉਹ ਵੀਡੀਓ ਜੋ ਵਾਇਰਲ ਹੋਈ ਆ, ਉਹ ਇਸੇ ਸਟੱਫ ਦੇ ਉੱਪਰ ਇਸੇ ਕਲਰ ਦੇ ਵਿੱਚ ਵਾਇਰਲ ਹੋਈ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਫਰੋਜੀ ਕਲਰ, ਫਰੋਜੀ ਕਲਰ ਹੋਏਗਾ ਜੀ, ਡਾਰਕ ਫਰੋਜੀ ਕਲਰ ਹੈਗਾ ਜੀ ਤੁਹਾਨੂੰ ਮਿਲੇਗਾ। ਪੰਜ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ, ਪ੍ਰਾਈਸ ਹੋਏਗਾ ਚਾਰ ਸੌ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਮਜੈਂਟਾ ਜੀ, ਡਾਰਕ ਮਜੈਂਟਾ ਹੋਏਗਾ ਜੀ। ਇਸ ਦਾ ਪ੍ਰਾਈਸ ਵੀ ਜੋ ਹੋਏਗਾ ਜੀ ਚਾਰ ਸੌ ਰੁਪਏ ਹੋਏਗਾ, ਚਾਰ ਸੌ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਨੈਕਸਟ ਆ ਗਿਆ ਜੀ ਆਫ ਵਾਈਟ। ਵਾਈਟ ਜਿਹੜਾ ਹੈਗਾ ਆ, ਆਫ ਵਾਈਟ ਹੈਗਾ ਆ ਜਿਹੜਾ, ਇਹ ਵੀ ਪੰਜ ਤੋਂ ਪਲੱਸ ਵਾਲੀ ਕੱਟ ਹੈਗੀ ਹੈ ਜੀ। ਸਟੱਫ ਹੈਗਾ A one, ਕੋਈ ਕੰਪਲੇਂਟ ਨਹੀਂ ਹੈਗੀ ਜੀ। ਬਹੁਤ ਸੋਹਣਾ ਸਟੱਫ ਆ, ਸਾਰੀਆਂ ਭੈਣਾਂ ਨੇ ਮੋਸਟਲੀ ਇਹ ਬਾਈ ਕੀਤਾ ਹੀ ਹੈਗਾ। ਜੋ ਰਹਿ ਗਏ ਉਹ ਵੀ ਜ਼ਰੂਰ ਇਹਨਾਂ ਨੂੰ ਬਾਈ ਕਰਨਗੇ, ਕਿਉਂਕਿ ਇਹਨਾਂ ਦਾ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਘੱਟ ਹੈਗਾ ਔਰ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਜੀ, ਐਨ ਮਲਾਈ ਵਰਗਾ ਕੱਪੜਾ ਹੈਗਾ ਜੀ, ਬਹੁਤ ਸੋਹਣਾ ਸਟੱਫ ਹੈ ਜੀ।
ਚੁੱਭਣ ਵਾਲਾ ਕੋਈ ਨਹੀਂ ਹੈਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ jet black colour. Jet black ਜਿਹੜਾ ਹੈਗਾ ਆ ਉਹ ਤੁਹਾਨੂੰ ਮਿਲੇਗਾ ਜੀ। ਇਹ ਜਿਹੜਾ ਹੈਗਾ ਹੈ ਕ੍ਰਸ਼ ਫੈਂਡੀ ਹੋਏਗੀ ਜੀ। ਕ੍ਰਸ਼ ਫੈਂਡੀ ਜਿਹੜਾ ਇਹ ਸਟੱਫ ਹੋਏਗਾ, ਇਹਦਾ ਵੀ ਤੁਹਾਨੂੰ ਸੇਮ ਪ੍ਰਾਈਸ ਮਿਲੇਗਾ ਜੀ। ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਵੀ ਤੁਹਾਨੂੰ ਜੋ ਮਿਲੇਗਾ ਜੀ ਜੈਡ ਬਲੈਕ ਕਲਰ ਹੋਏਗਾ ਜੀ। ਜੈਡ ਬਲੈਕ ਕਲਰ ਫੈਂਡੀ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆ ਉਹ ਚਾਰ ਸੌ ਰੁਪਏ ਦਾ, ਪੰਜ ਪਲੱਸ ਦੀ ਕੱਟ ਹੋਏਗੀ ਜੀ। ਸਭ ਦੀ ਜਿਹੜੀ ਕੱਟ ਹੈ ਜੀ ਪੰਜ ਪਲੱਸ ਹੋਏਗੀ, ਕਿਸੇ ਦੀ ਸਵਾ ਪੰਜ ਹੋਏਗੀ, ਕਿਸੇ ਦੀ ਸਾਢੇ ਪੰਜ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਾਂ ਪਿਸਤਾ ਗ੍ਰੀਨ ਕਲਰ ਹੈਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਕਲਰ ਆ, ਲਾਈਟ ਜਿਹਾ ਕਲਰ ਹੈ ਜੀ, ਕਾਫੀ ਪਿਆਰਾ। ਮੇਰੀਆਂ ਭੈਣਾਂ, ਕਾਫੀ ਭੈਣਾਂ ਇਦਾਂ ਦੀਆਂ ਜਿਹੜੀਆਂ ਲਾਈਟ ਕਲਰ ਜ਼ਿਆਦਾ ਪਸੰਦ ਕਰਦੀਆਂ ਨੇ ਜੀ। ਤਾਂ ਪ੍ਰਾਈਸ ਹੋਏਗਾ ਇਸ ਦਾ ਚਾਰ ਸੌ ਰੁਪਏ ਜੀ। ਚਾਰ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ ਜੀ। ਨੈਕਸਟ ਵੀ ਤੁਹਾਨੂੰ ਜਿਹੜਾ ਹੈਗਾ ਆ ਉਹ ਡਾਰਕ ਪਿੰਕ, ਯਾਨੀ ਕਿ ਹੌਟ ਪਿੰਕ ਕਲਰ ਮਿਲੇਗਾ ਜੀ। ਇਹ ਵੀ ਤੁਹਾਨੂੰ ਚਾਰ ਮੀਟਰ ਜਿਹੜਾ ਸਟੱਫ ਆ ਉਹ ਮਿਲ ਜਾਏਗਾ ਜੀ। ਨੈਕਸਟ ਆ ਗਿਆ ਜੀ ਔਰੇਂਜ, ਰਸਟ ਔਰੇਂਜ ਕਲਰ ਜੀ। ਮੋਸਟ ਫੇਵਰੇਟ ਕਲਰ ਹੈ ਜੀ ਭੈਣਾਂ ਦਾ ਰਸਟ ਔਰੇਂਜ। ਇਹ ਵੀ ਜਿਹੜੀ ਕੱਟ ਹੈਗੀ ਪੰਜ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ। ਪ੍ਰਾਈਸ ਹੋਏਗਾ ਚਾਰ ਸੌ ਰੁਪਏ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਫਰੋਜੀ। ਇਸ ਦੀ ਕੱਟ ਵੀ ਜਿਹੜੀ ਹੈਗੀ ਹੈ ਜੀ ਤੁਹਾਨੂੰ ਪੰਜ ਪਲੱਸ ਮਿਲੇਗੀ ਜੀ। ਸਾਰਿਆਂ ਦੀ ਕੱਟ ਆ ਜਿਹੜੀ ਤਕਰੀਬਨ ਪੰਜ ਪਲੱਸ ਹੈਗੀ ਹੈ ਜੀ ਤੇ ਪ੍ਰਾਈਸ ਹੈਗਾ ਚਾਰ ਸੌ ਰੁਪਏ ਜੀ। ਨੈਕਸਟ ਆ ਗਿਆ, ਕਾਫੀ ਸੋਹਣਾ ਜਿਹਾ ਕਲਰ ਹੈ ਜੀ, ਲਾਈਟ ਜਿਹਾ ਕਲਰ ਹੈਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਇਹ ਹੈਗਾ ਆ ਜਿੱਦਾਂ ਆਪਾਂ ਕਹਿੰਦੇ ਲਾਈਟ ਜਿਹਾ ਗ੍ਰੀਨ ਜਿਹਾ ਕਲਰ ਹੈ ਜੀ, ਲੌਕੀ ਕਲਰ ਕਹਿ ਦਈਏ ਜਿਹਨੂੰ ਆਪਾਂ, ਉਹ ਵਾਲਾ ਕਲਰ ਹੈ ਜੀ। ਕਾਫੀ ਸੋਹਣਾ ਕਲਰ ਹੈ ਜੀ। ਪ੍ਰਾਈਸ ਆਪਾਂ ਸਾਰਿਆਂ ਦਾ ਦੱਸ ਹੀ ਰਹੇ ਹਾਂ ਜੀ ਨਾਲ ਨਾਲ। ਨੈਕਸਟ ਆ ਗਿਆ ਜੀ ਆਫ ਵਾਈਟ, ਕਾਫੀ ਪਿਆਰਾ। ਬਹੁਤ ਸਾਰੀਆਂ ਭੈਣਾਂ ਆਫ ਵਾਈਟ ਦੀਆਂ ਸ਼ੌਕੀਨ ਨੇ, ਉਹ ਆਫ ਵਾਈਟ ਬਣਾ ਰਹੀਆਂ ਨੇ। ਨੈਕਸਟ ਆ ਗਿਆ ਜੀ ਪਿੰਕ ਕਲਰ ਜੀ, ਲਾਈਟ ਬੇਬੀ ਪਿੰਕ ਕਲਰ ਤੁਹਾਨੂੰ ਮਿਲੇਗਾ ਜੀ। ਸੇਮ ਪ੍ਰਾਈਸ ਹੋਏਗਾ ਜੀ, ਕੱਟ ਵੀ ਸੇਮ ਹੋਏਗੀ ਜੀ, ਪੰਜ ਪਲੱਸ ਦੀ ਕੱਟ ਹੋਏਗੀ ਜੀ। ਨੈਕਸਟ ਆ ਗਿਆ ਜੀ ਰੈੱਡ ਵਨ। ਰੈੱਡ ਦੇ ਵਿੱਚ ਵੀ ਜਿਹੜਾ ਹੈਗਾ ਜੀ ਤੁਹਾਨੂੰ ਇਹ ਕੱਟ ਹੈ ਜਿਹੜੀ ਉਹ ਪੰਜ ਪਲੱਸ ਮਿਲੇਗੀ ਜੀ, ਪੰਜ ਪਲੱਸ ਦੀ ਕੱਟ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਫੈਂਡੀ ਦਾ ਪੀਸ ਹੋਏਗਾ ਜੀ। ਇਹ ਫੈਂਡੀ ਸਿਲਕ ਦਾ ਪੀਸ ਹੈਗਾ ਜੀ। ਇਹ ਜਿਹੜਾ ਪੀਸ ਹੈਗਾ ਢਾਈ ਸੌ ਰੁਪਏ ਦਾ ਹੋਏਗਾ। ਕੱਟ ਹੈਗੀ ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਜੀ, ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੈਗੀ ਆ। ਪੀਸ ਹੈਗਾ ਢਾਈ ਸੌ ਰੁਪਏ ਦਾ ਜੀ ਫੈਂਡੀ ਸਿਲਕ ਦਾ। ਨੈਕਸਟ ਆ ਗਿਆ ਜੀ ਮਹਿੰਦੀ ਸ਼ੇਡ ਜੀ। ਮਹਿੰਦੀ ਸ਼ੇਡ ਵੀ ਲਾਸਟ ਵੀਡੀਓ 'ਚ ਜਦੋਂ ਆਪਾਂ ਅਪਲੋਡ ਕੀਤਾ ਸੀ, ਉਦੋਂ ਭੈਣਾਂ ਨੂੰ ਸੀ ਡਿਮਾਂਡ ਸੀਗੀ ਕਿ ਸਾਡੇ ਲਈ ਮਹਿੰਦੀ ਸ਼ੇਡ ਲੈ ਕੇ ਆਓ ਜੀ। ਕਾਫੀ ਪਿਆਰਾ ਜਿਹਾ ਕਲਰ ਹੈਗਾ ਜੀ। ਪ੍ਰਾਈਸ ਹੈਗਾ ਚਾਰ ਸੌ ਰੁਪਏ, ਪੰਜ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ। ਨੈਕਸਟ ਵੀ ਜੋ ਤੁਹਾਨੂੰ ਮਿਲੇਗਾ ਜੀ, ਉਹ ਜਿਹੜਾ ਪੀਸ ਹੋਏਗਾ ਉਹ ਵੀ ਤੁਹਾਨੂੰ ਜਿਹੜਾ ਹੈਗਾ ਹੌਟ ਪਿੰਕ ਕਲਰ ਮਿਲੇਗਾ ਜੀ। ਲੱਗਦਾ ਇਹ ਰੈੱਡ ਦੀ ਤਰ੍ਹਾਂ ਹੀ ਹੈ, ਬਟ ਨੀਚੇੋਂ ਜਿਹੜਾ ਹੈਗਾ ਉਹ ਸਟੱਫ ਦਾ ਪਤਾ ਲੱਗਦਾ ਜੀ, ਨੀਚੇੋਂ ਐਗਜ਼ੈਕਟ ਸ਼ੇਡ ਦਾ ਪਤਾ ਲੱਗ ਰਿਹਾ ਜੀ ਵੀ ਐਗਜ਼ੈਕਟ ਸ਼ੇਡ ਇਸ ਦਾ ਕਿਹੜਾ ਹੈਗਾ ਜੀ। ਐਗਜ਼ੈਕਟ ਸ਼ੇਡ ਹੈਗਾ ਜੀ ਇਸ ਦਾ ਹੌਟ ਪਿੰਕ ਕਲਰ। ਨੈਕਸਟ ਆ ਗਏ ਜੀ ਆਪਣੇ ਕੋਲੇ ਜੌਰਜੱਟ ਦੇ ਸੂਟ ਮਿਲਣਗੇ ਜੀ ਤੁਹਾਨੂੰ, ਜੌਰਜੱਟ ਦੇ ਸੂਟ ਹੋਣਗੇ ਜੀ।
ਜਿਨ੍ਹਾਂ ਦੇ ਉੱਪਰ ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਸਟੱਫ ਚੈੱਕ ਕਰੋ ਜੀ, ਦਾਣੇਦਾਰ ਜਿਹੜੀ ਇਹ ਜੌਰਜੱਟ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਜੌਰਜੱਟ ਹੈ ਜੀ। ਜਿਹਨੂੰ ਆਪਾਂ ਪਿਓਰ ਵਾਲੀ ਜੌਰਜੱਟ ਕਹਿ ਦਿੰਦੇ ਹਾਂ, ਉਹ ਵਾਲਾ ਜੌਰਜੱਟ ਦਾ ਸਟੱਫ ਹੈਗਾ ਜੀ। ਪ੍ਰਾਈਸ ਹੈਗਾ ਦੋ ਸੌ ਰੁਪਏ ਦਾ, ਤੁਹਾਨੂੰ ਪੰਜ ਮੀਟਰ ਸੂਟ ਮਿਲੇਗਾ ਜੀ। ਦੋ ਸੌ ਰੁਪਏ ਦਾ ਪੰਜ ਮੀਟਰ ਸੂਟ ਮਿਲੇਗਾ ਜੀ। ਐਦਾਂ ਨਹੀਂ ਹੈਗਾ ਵੀ ਕਈ ਵਾਰ ਜੇ ਚੀਜ਼ ਸਸਤੀ ਹੈ ਤਾਂ ਇਹ ਨਹੀਂ ਹੈਗਾ ਵੀ ਮਤਲਬ ਉਹ ਵਧੀਆ ਨਹੀਂ ਹੈਗਾ। ਜੇ ਇਹੀ ਆਪਾਂ ਨੂੰ ਪੰਜ ਛੇ ਸੌ ਰੁਪਏ ਦਾ ਸੂਟ ਮਿਲੇ ਤਾਂ ਆਪਾਂ ਨੂੰ ਲੱਗਣਾ ਕਿ ਇਹੀ ਸਟੱਫ ਸੱਚੀ ਬਾਕੀ ਬਹੁਤ ਵਧੀਆ ਹੈਗਾ, ਬਟ ਐਦਾਂ ਨਹੀਂ ਹੈਗਾ। ਇਹ ਸਟੱਫ ਬਹੁਤ ਹੀ ਵਧੀਆ, ਸੂਟ ਉਹੀ ਆ ਪੰਜ ਛੇ ਸੌ ਰੁਪਏ ਵਾਲਾ, ਬਟ ਇਸ ਦਾ ਪ੍ਰਾਈਸ ਹੈਗਾ ਦੋ ਸੌ ਰੁਪਏ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਹੌਟ ਪਿੰਕ ਕਲਰ। ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ। ਜੇਕਰ ਤੁਸੀਂ ਦੋ ਸੇਮ ਪੀਸ ਬਾਈ ਕਰਦੇ ਹੋ, ਜਿਸ ਤਰੀਕੇ ਨਾਲ ਤੁਸੀਂ ਇੱਕ ਦੁਪੱਟਾ ਵੀ ਬਣਾ ਸਕਦੇ ਹੋ ਜੀ, ਇੱਕ ਦੁਪੱਟਾ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਹੌਟ ਪਿੰਕ ਕਲਰ, ਕਾਫੀ ਪਿਆਰਾ ਜਿਹਾ ਕਲਰ ਹੈ ਜੀ। ਸਾਰਿਆਂ ਦੀ ਕੱਟ ਹੈ ਜਿਹੜੀ ਪੰਜ ਪਲੱਸ ਹੋਏਗੀ ਜੀ, ਪੰਜ ਪਲੱਸ ਸਾਰਿਆਂ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ ਦੋ ਸੌ ਰੁਪਏ ਜੀ। ਨੈਕਸਟ ਆ ਗਿਆ ਜੀ ਮਹਿਰੂਨ ਕਲਰ। ਤੁਸੀਂ ਇਸ ਦਾ ਵੀ ਲਾਈਟ ਦੇ ਨਾਲ ਕੰਟਰਾਸਟ ਕਰਕੇ ਬਹੁਤ ਸੋਹਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਮਹਿਰੂਨ ਕਲਰ, ਇਹ ਵੀ ਤੁਹਾਨੂੰ ਦੋ ਸੌ ਰੁਪਏ ਦਾ ਸੂਟ ਆ ਜਿਹੜਾ ਉਹ ਮਿਲੇਗਾ ਜੀ। ਪਿਓਰ ਵਾਲੀ ਜੌਰਜੱਟ ਹੋਏਗੀ ਜੀ, ਦੋ ਸੌ ਰੁਪਏ ਦਾ ਸੂਟ ਆ ਜਿਹੜਾ ਤੁਹਾਨੂੰ ਉਹ ਮਿਲੇਗਾ। ਨੈਕਸਟ ਆ ਗਿਆ ਜੀ ਗ੍ਰੀਨ ਕਲਰ। ਗ੍ਰੀਨ ਕਲਰ ਦਾ ਸੂਟ ਆ ਜਿਹੜਾ ਤੁਹਾਨੂੰ ਮਿਲੇਗਾ ਜੀ। ਬਹੁਤ ਹੀ ਵਧੀਆ ਔਰ ਸੌਫਟ ਵਾਲੀ ਜੌਰਜੱਟ ਹੈ ਜੀ, ਬਹੁਤ ਸੋਹਣੀ ਜੌਰਜੱਟ ਹੈ। ਬੇਸ਼ੱਕ ਤੁਸੀਂ ਦੁਪੱਟਾ ਰੈਡੀ ਕਰੋ, ਚਾਹੇ ਸੂਟ ਰੈਡੀ ਕਰੋ, ਜਿੱਦਾਂ ਮਰਜ਼ੀ ਰੈਡੀ ਕਰ ਸਕਦੇ ਹੋ, ਕੁਝ ਨਹੀਂ ਹੋਏਗਾ। ਹੈਂਡ ਕਰਾਓ, ਥ੍ਰੈਡ ਕਰਾਓ, ਜੋ ਮਰਜ਼ੀ ਕਰਾਓ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੀਚ ਕਲਰ, ਪੀਚ ਕਲਰ ਮਿਲੇਗਾ ਜੀ ਨੈਕਸਟ ਤੁਹਾਨੂੰ। ਇਹ ਹੈਗਾ ਜਿਹੜਾ ਦੋ ਸੌ ਰੁਪਏ ਦਾ ਜਿਹੜਾ ਸੂਟ ਹੋਏਗਾ, ਪੰਜ ਪਲੱਸ ਇਹਦੀ ਕੱਟ ਹੋਏਗੀ ਜੀ। ਨੈਕਸਟ ਆ ਗਿਆ ਜੀ ਪਿੰਕ ਸ਼ੇਡ, ਪਿੰਕ ਸ਼ੇਡ ਮਿਲੇਗਾ ਜੀ ਜੌਰਜੱਟ ਦੇ ਵਿੱਚ। ਨੈਕਸਟ ਜੋ ਹੋਏਗਾ ਜੀ ਸਕਾਈ ਬਲੂ ਸ਼ੇਡ ਹੋਏਗਾ ਜੀ, ਸਕਾਈ ਬਲੂ ਸ਼ੇਡ ਆ ਜਿਹੜਾ ਤੁਹਾਨੂੰ ਮਿਲੇਗਾ ਜੀ। ਨੈਕਸਟ ਵੀ ਜਿਹੜਾ ਹੈਗਾ ਆ ਉਹ ਤੁਹਾਨੂੰ ਸਕਾਈ ਬਲੂ ਸ਼ੇਡ ਹੀ ਮਿਲੇਗਾ ਜੀ, ਬਟ ਕਲਰ ਦੇ ਵਿੱਚ ਡਿਫਰੈਂਸ ਹੈਗਾ ਜੀ, ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖ ਰਿਹਾ ਹੋਣਾ ਜੀ। ਕਾਫੀ ਸੋਹਣੇ ਕਲਰ ਹੈ ਜੀ। ਆ ਵਾਈਟ ਟਾਈਪ ਜਾਏਗਾ, ਵਾਈਟ ਜਿੱਦਾਂ ਆਪਾਂ ਨੀਡਲ, ਥ੍ਰੈਡ, ਆਰੀ ਜੋ ਮਰਜ਼ੀ ਵਰਕ ਕਰਵਾ ਕੇ ਇਹਨਾਂ ਤੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਆ ਜਿਹੜੇ ਰੈਡੀ ਹੋ ਜਾਂਦੇ ਆ ਜੀ। ਅੱਜ ਕੱਲ੍ਹ ਜਿੱਦਾਂ ਵੀਅਰ ਕਰਨੇ ਆ ਲਾਈਨਿੰਗ ਵਾਲੇ ਸੂਟ, ਆਪਾਂ ਉੱਦਾਂ ਵੀ ਬਣਾ ਸਕਦੇ ਆ। ਫੁੱਲ ਵੈਲ ਨਾਲ ਵੀ ਵਧੀਆ ਰੈਡੀ ਹੁੰਦੇ ਆ ਜੀ, ਫੁੱਲ ਵੈਲ ਲਗਾ ਕੇ ਵੀ ਆਪਾਂ ਇਹ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੈਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਬੋਟਲ ਗ੍ਰੀਨ ਕਲਰ ਹੋਏਗਾ ਜੀ। ਨੈਕਸਟ ਜੋ ਹੋਏਗਾ ਜੀ ਬੋਟਲ ਗ੍ਰੀਨ ਕਲਰ ਤੁਹਾਨੂੰ ਮਿਲੇਗਾ ਜੀ। ਇਸ ਦਾ ਵੀ ਆਪਾਂ ਲਾਈਟ ਦੇ ਨਾਲ ਕੰਟਰਾਸਟ ਕਰਕੇ ਬਹੁਤ ਸੋਹਣੇ ਸੂਟ ਆ ਜਿਹੜੇ ਉਹ ਰੈਡੀ ਕਰ ਸਕਦੇ ਆ ਜੀ। ਨੈਕਸਟ ਆ ਗਈ ਜੀ ਆਪਣੇ ਕੋਲੇ ਬਨਾਰਸੀ ਸੂਟ, ਸੌਰੀ ਇੱਕ ਫੈਂਡੀ ਦੇ ਵਿੱਚ ਤੁਹਾਨੂੰ ਪ੍ਰਿੰਟਡ ਵੀ ਮਿਲ ਜਾਏਗਾ। ਫੈਂਡੀ ਦੇ ਵਿੱਚ ਇੱਕ ਤੁਹਾਨੂੰ ਪ੍ਰਿੰਟਡ ਪੀਸ ਵੀ ਮਿਲ ਜਾਏਗਾ ਜੀ। ਪ੍ਰਿੰਟਡ ਪੀਸ ਹੋਏਗਾ, ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਜੀ। ਕਾਫੀ ਸੋਹਣਾ ਜਿਹੜਾ ਇਹਦਾ ਪ੍ਰਿੰਟ ਹੈਗਾ ਜੀ, ਬਹੁਤ ਹੀ ਸੋਹਣਾ ਜਿਹੜਾ ਇਹਦਾ ਸਟੱਫ ਹੈ ਜੀ। ਸਾਰਿਆਂ ਨੇ ਮੋਸਟਲੀ ਸਭ ਨੇ ਫੈਂਡੀ ਦੇ ਸੂਟ ਬਾਈ ਕੀਤੇ, ਆਪਾਂ ਨੂੰ ਪਤਾ ਹੀ ਹੈ ਕਿ ਸਟੱਫ ਕਿੰਨਾ ਪਿਆਰਾ ਹੈਗਾ ਜੀ। ਤੇ ਪ੍ਰਾਈਸ ਇਸ ਦਾ ਹੈਗਾ ਜੀ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦਾ ਇਹ ਤੁਹਾਨੂੰ ਜਿਹੜਾ ਹੈਗਾ ਆ, ਤੁਸੀਂ ਚਾਹੇ ਸੂਟ ਬਣਾ ਸਕਦੇ ਹੋ, ਚਾਹੇ ਤੁਸੀਂ ਕੱਲੀ ਸ਼ਰਟ ਰੈਡੀ ਕਰ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਸਾਟਨ ਦੇ ਪੀਸ ਤੁਹਾਨੂੰ ਮਿਲਣਗੇ ਜੀ। ਸਭ ਤੋਂ ਪਹਿਲਾਂ ਬਨਾਰਸੀ ਦਿਖਾਣਾ ਚਾਹਾਂਗੇ ਜੀ।
ਚੈੱਕ ਕਰੋ ਜੀ, ਬਨਾਰਸੀ ਜਿਹੜੇ ਹੈਗੇ ਆ ਤੁਹਾਨੂੰ ਸੂਟ ਮਿਲਣਗੇ ਜੀ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਬਨਾਰਸੀ ਸੂਟ ਮਿਲਣਗੇ ਜੀ ਤੁਹਾਨੂੰ। ਸਟੱਫ ਹੋਏਗਾ A one, ਕੋਈ ਚੁੱਭਣ ਵਾਲਾ ਨਹੀਂ, ਕੁਛ ਨਹੀਂ ਹੈਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਇਹ ਹੈਗਾ ਜੀ। ਇਹ ਹੈਗਾ ਜੀ ਲਵੈਂਡਰ ਕਲਰ। ਇਸ ਦੇ ਨਾਲ ਜੇਕਰ ਤੁਸੀਂ ਬਾਟਮ ਕਰੇਬ ਦੀ ਕਰਾਉਣਾ ਚਾਹੁੰਦੇ ਹੋ, ਸਿਮਰ ਦੀ ਕਰਾਉਣਾ ਚਾਹੁੰਦੇ ਹੋ ਜਾਂ ਸਾਟਨ ਦੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਣਾ। ਇਸ ਦੀ ਕੱਟ ਹੈਗੀ ਪੰਜ ਮੀਟਰ ਦੀ, ਪੰਜ ਪਲੱਸ ਕੱਟ ਹੈ ਜੀ, ਕੋਈ ਸਵਾ ਪੰਜ ਹੈ, ਕੋਈ ਸਾਢੇ ਪੰਜ ਹੈ ਜੀ। ਇਸ ਤਰੀਕੇ ਨਾਲ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਬਨਾਰਸੀ ਜਿਹੜਾ ਸੂਟ ਆ ਉਹ ਮਿਲ ਜਾਏਗਾ ਜੀ। ਇਸ ਦੇ ਵਿੱਚ ਨੈਕਸਟ ਕਲਰ ਹੋਏਗਾ ਜੀ green colour, dark green colour. ਆਪਾਂ ਨੂੰ ਕੰਨੀ ਤੋਂ ਪਤਾ ਲੱਗਣਾ ਜੀ, ਐਗਜ਼ੈਕਟ ਸ਼ੇਡ ਦਾ ਆਪਾਂ ਨੂੰ ਕੰਨੀ ਤੋਂ ਪਤਾ ਲੱਗਦਾ ਹੈਗਾ ਜੀ। ਬਨਾਰਸੀ ਜਿਹੜਾ ਤੁਹਾਨੂੰ ਇਹ ਪੂਰਾ ਸੂਟ ਮਿਲੇਗਾ, ਪੰਜ ਪਲੱਸ ਦੀ ਕੱਟ ਹੋਏਗੀ, ਤਕਰੀਬਨ ਸਾਰੇ ਸਾਢੇ ਪੰਜ ਨੇ ਜੀ। ਇਹ ਬਨਾਰਸੀ ਵਾਲੇ ਸਾਰੇ ਤਕਰੀਬਨ ਸਾਢੇ ਪੰਜ ਦੀ ਕੱਟ ਦੇ ਵਿੱਚ ਨੇ ਜੀ। ਇਹਨਾਂ ਦੇ ਨਾਲ ਤੁਸੀਂ ਸਿਮਰ ਦੀ ਬਾਟਮ ਵੀ ਲਗਵਾ ਸਕਦੇ ਹੋ। ਤੁਹਾਡੇ ਦੋ ਪੂਰੇ ਐਗਜ਼ੈਕਟ ਜਿਹੜੇ ਸੂਟ ਹੈਗੇ ਆ ਉਹ ਰੈਡੀ ਹੁੰਦੇ ਨੇ ਜੀ। ਨੈਕਸਟ ਆ ਗਿਆ ਜੀ, ਗਾਜਰੀ ਜਿਹੀ ਟੋਨ ਹੈ ਜੀ, ਬਹੁਤ ਹੀ ਪਿਆਰਾ ਜੀ ਟੋਨ ਦਾ ਸੂਟ ਹੈਗਾ ਜੀ। ਇੱਥੋਂ ਆਪਾਂ ਨੂੰ ਐਗਜ਼ੈਕਟ ਸ਼ੇਡ ਦਾ ਜਿਹੜਾ ਹੈਗਾ ਉਹ ਪਤਾ ਲੱਗ ਜਾਣਾ ਜੀ। ਆਪਾਂ ਸਕਿਨ ਨਾਲ ਕੰਟਰਾਸਟ ਕਰ ਸਕਦੇ ਹਾਂ ਜਾਂ ਆਫ ਵਾਈਟ ਦੇ ਨਾਲ ਇਹਦਾ ਕੰਟਰਾਸਟ ਕਰਕੇ ਲੈ ਸਕਦੇ ਹਾਂ। ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ। ਆਪਾਂ ਤੁਹਾਨੂੰ ਇਹਨਾਂ ਦੇ ਕੰਟਰਾਸਟ ਕਰਕੇ ਵੀ ਦਿਖਾਵਾਂਗੇ ਕਿ ਕਿੰਨੇ ਪਿਆਰੇ ਕੰਟਰਾਸਟ ਹੁੰਦੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਾਟਨ ਆ ਗਈ ਹੈ ਜੀ। ਇਹਨੂੰ ਬੋਲਦੇ ਆ ਫੈਂਡੀ ਸਾਟਨ ਜੀ। ਫੈਂਡੀ ਸਾਟਨ ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ। ਨੀਚੇ ਚੈੱਕ ਕਰੋ ਜੀ ਸਟੱਫ, ਇੱਕ ਤਾਂ ਨੀਚੇ ਚੁਭਣ ਵਾਲਾ ਸਟੱਫ ਹੁੰਦਾ ਜੀ, ਇਹ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਨੀਚੇ ਤੋਂ ਵੀ ਬਹੁਤ ਸੋਹਣੀ ਸਾਟਨ ਹੈਗੀ ਹੈ ਜੀ। ਕਿਸੇ ਬੁਟੀਕ ਵਾਲੀ ਭੈਣ ਦੇ ਇਹ ਜਿਹੜੇ ਆਪਾਂ ਜਿਹੜਾ ਇਹ ਬੰਡਲ ਇੱਕ ਦਿੱਤਾ ਹੈਗਾ ਜੀ ਸਾਟਨ ਦਾ, ਉਹ ਕਾਫੀ ਸੋਹਣਾ ਸਟੱਫ ਹੈ ਜੀ। ਉਹਨਾਂ ਨੇ ਵੀ ਪਲੇਨ ਸੂਟ ਆ ਜਿਹੜੇ ਫਰਸੀ ਸਲਵਾਰਾਂ ਨਾਲ ਰੈਡੀ ਕਰਕੇ ਤੇ ਨਾਲ ਦੁਪੱਟੇ ਲਿੱਤੇ ਨੇ ਜੀ। ਇਹਨਾਂ ਦੀ ਜਿਹੜੀ ਕੱਟ ਹੈ, ਕਿਸੇ ਦੀ ਢਾਈ ਦੀ ਕੱਟ ਹੈ, ਕਿਸੇ ਦੀ ਪੰਜ ਦੀ ਕੱਟ ਹੈ ਜੀ, ਕਿਸੇ ਦੀ ਚਾਰ ਪਲੱਸ ਦੀ ਕੱਟ ਹੈ। ਜਿਹੜੀ ਹੈਗੀ ਹੈ ਢਾਈ ਦੀ ਕੱਟ ਜੀ, ਉਹ ਤੁਹਾਨੂੰ ਦੋ ਸੌ ਰੁਪਏ ਦਾ ਪੀਸ ਮਿਲੇਗਾ। ਜਿਹੜੀ ਕੱਟ ਹੈਗੀ ਜੀ ਪੰਜ ਪਲੱਸ, ਉਸ ਦਾ ਪ੍ਰਾਈਸ ਹੋਏਗਾ ਜੀ ਪੰਜ ਸੌ ਰੁਪਏ। ਜਿਹੜੀ ਹੈਗੀ ਚਾਰ ਪਲੱਸ ਦੀ ਕੱਟ ਹੈਗੀ ਹੈ ਜੀ, ਉਸ ਦਾ ਪ੍ਰਾਈਸ ਹੋਏਗਾ ਚਾਰ ਸੌ ਰੁਪਏ ਜੀ। A one stuff ਆ ਜੀ। ਇਹੀ ਸਟੱਫ ਆਪਾਂ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਹਾਂ ਤਾਂ ਹਜ਼ਾਰ ਰੁਪਏ ਤੋਂ ਘੱਟ ਕੋਈ ਵੀ ਸੂਟ ਨਹੀਂ ਆਉਂਦਾ ਜੀ ਪਲੇਨ। ਨੈਕਸਟ ਵੀ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਸਟੱਫ ਇਹ ਹੈਗਾ ਜੀ, ਕਾਫੀ ਪਿਆਰਾ ਜਿਹਾ ਸਟੱਫ ਹੈ ਜੀ, ਜੋਰਜੱਟ ਟਾਈਪ ਆ, ਇਹ ਮਿਕਸ ਹੋ ਗਿਆ ਜੀ ਵਿੱਚ ਇੱਕ ਪੀਸ। ਨੈਕਸਟ ਆ ਗਿਆ ਜੀ ਡਾਰਕ ਗ੍ਰੀਨ ਕਲਰ ਜੀ, ਡਾਰਕ ਗ੍ਰੀਨ। ਇਹ ਹੈਗੀ ਆ ਕੱਟ ਪੰਜ ਮੀਟਰ ਦੀ ਕੱਟ ਹੋਏਗੀ ਜੀ। ਚੈੱਕ ਕਰੋ ਜੀ, ਪਿਓਰ ਸਾਟਨ ਦਾ ਜਿਹੜਾ ਇਹ ਸੂਟ ਰਹਿਣ ਵਾਲਾ ਹੋਏਗਾ ਜੀ, ਪਿਓਰ ਸਾਟਨ ਦਾ ਸਟੱਫ ਅਸੀਂ ਤੁਹਾਨੂੰ ਨੀਚੇ ਤੋਂ ਚੈੱਕ ਕਰਵਾ ਦਿੰਨੇ ਆ ਜੀ। ਕੋਈ ਚੁੱਭਣ ਵਾਲਾ ਨਹੀਂ, ਕੁਛ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ, A one stuff ਹੈ ਜੀ। ਪੰਜ ਮੀਟਰ ਪੰਜ ਸੌ ਰੁਪਏ ਦਾ ਮਿਲੇਗਾ ਜੀ, ਢਾਈ ਮੀਟਰ ਦੋ ਸੌ ਰੁਪਏ ਦਾ ਮਿਲੇਗਾ ਜੀ। ਨੈਕਸਟ ਆ ਗਿਆ ਜੀ, ਸਿਮਰ ਦਾ ਪੀਸ ਮਿਲੇਗਾ ਜੀ ਤੁਹਾਨੂੰ, ਪੰਜ ਮੀਟਰ ਦੀ ਕੱਟ ਹੋਏਗੀ ਜੀ, ਬੇਬੀ ਪਿੰਕ ਕਲਰ ਹੋਏਗਾ ਜੀ, ਤੁਸੀਂ ਚੈੱਕ ਕਰ ਲਓ। ਨੈਕਸਟ ਵੀ ਆ ਗਿਆ ਜੀ, ਉਹ ਸਿਮਰ ਦਾ ਪੀਸ ਹੋਏਗਾ ਜੀ, ਇਹ ਵੀ ਚਾਰ ਪਲੱਸ ਦੀ ਕੱਟ ਹੋਏਗੀ ਜੀ, ਡਾਰਕ ਗ੍ਰੀਨ ਕਲਰ ਹੋਏਗਾ ਜੀ, ਕਾਫੀ ਪਿਆਰਾ ਜਿਹਾ ਪੀਸ ਹੈਗਾ ਜੀ। ਨੈਕਸਟ ਆ ਗਿਆ ਗ੍ਰੇ ਕਲਰ ਜੀ, ਗ੍ਰੇ ਕਲਰ ਦਾ ਵੀ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਇਹ ਵੀ ਸਾਟਨ ਦਾ ਤੁਹਾਨੂੰ ਸੂਟ ਮਿਲੇਗਾ ਜੀ। ਨੈਕਸਟ ਆ ਗਿਆ ਜੀ ਫੈਂਡੀ ਦਾ। ਫੈਂਡੀ ਦਾ ਲਾਈਟ ਪਰਪਲ ਜਿਹਾ ਸੂਟ ਤੁਹਾਨੂੰ ਫੈਂਡੀ ਸਿਲਕ ਦਾ ਵੀ ਮਿਲ ਜਾਏਗਾ ਜੀ। ਅਨੀਅਨ ਸ਼ੇਡ ਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਆ ਸਾਟਨ ਦੇ ਸੂਟ ਵੀ ਤੁਹਾਨੂੰ ਅਨੀਅਨ ਸ਼ੇਡ ਦੇ ਵਿੱਚ ਮਿਲ ਜਾਣਗੇ। ਸਾਟਨ ਫੈਂਡੀ ਹੈਗੀ ਹੈ ਜੀ, ਸਾਟਨ ਫੈਂਡੀ ਹੈ ਜੀ। ਇਸ ਦੇ ਵਿੱਚ ਤੁਹਾਨੂੰ ਦੋ ਤੋਂ ਤਿੰਨ ਪੀਸ ਮਿਲ ਜਾਣਗੇ ਜੀ। ਕੋਈ ਚਾਰ ਪਲੱਸ ਦੀ ਕੱਟ ਵਿੱਚ ਹੈ ਜੀ, ਕੋਈ ਦੋ ਪਲੱਸ ਦੀ ਕੱਟ ਵਿੱਚ ਹੈ। ਆਰਾਮ ਨਾਲ ਤੁਹਾਡੇ ਸੂਟ ਆ ਜਿਹੜੇ ਉਹ ਰੈਡੀ ਹੁੰਦੇ ਨੇ ਜੀ। ਨੈਕਸਟ ਆ ਗਿਆ ਜੀ, ਤੁਹਾਨੂੰ ਸਿਮਰ ਦੇ ਵਿੱਚ ਪੀਸ ਮਿਲੇਗਾ ਜੀ। ਨੈਕਸਟ ਆ ਗਿਆ ਜੀ, ਇਹ ਵੀ ਤੁਹਾਨੂੰ ਜਿਹੜਾ ਹੈਗਾ ਸਕਿਨ ਕਲਰ ਦਾ ਜੀ, ਜਿਹੜਾ ਉਹ ਸਿਮਰ ਦੇ ਵਿੱਚ ਪੀਸ ਮਿਲੇਗਾ ਜੀ। ਕੋਈ ਕੱਟ ਪੰਜ ਪਲੱਸ ਹੈ ਜੀ, ਕੋਈ ਕੱਟ ਹੈਗੀ ਹੈ ਜਿਹੜੀ ਇਸ ਦੀ ਚਾਰ ਪਲੱਸ ਹੈ ਜੀ। ਨੈਕਸਟ ਆ ਗਿਆ ਜੀ ਅਨੀਅਨ ਸ਼ੇਡ, ਫਿਰ ਤੋਂ ਆ ਗਿਆ ਜੀ, ਅਨੀਅਨ ਸ਼ੇਡ ਹੋਏਗਾ ਜੀ। ਚੈੱਕ ਕਰੋ ਜੀ, ਅਨੀਅਨ ਸ਼ੇਡ ਹੋਏਗਾ, ਕਾਫੀ ਪਿਆਰਾ ਜਿਹਾ ਪੀਸ ਹੈਗਾ ਜੀ। ਇਹਨਾਂ ਨਾਲ ਤੁਸੀਂ ਦੁਪੱਟੇ ਲਗਾ ਕੇ, ਸੌ ਰੁਪਏ ਦਾ ਅਸੀਂ ਦੁਪੱਟਾ ਦੇਵਾਂਗੇ, ਤੁਸੀਂ ਦੁਪੱਟਾ ਲਗਾ ਕੇ ਇਸ ਨੂੰ ਰੈਡੀ ਕਰ ਸਕਦੇ ਹੋ ਜੀ। ਨੈਕਸਟ ਹੋਏਗਾ ਜੀ, ਕਾਫੀ ਪਿਆਰਾ ਜਿਹਾ ਸਿਮਰ ਦਾ ਤੁਹਾਨੂੰ ਪੀਸ ਮਿਲੇਗਾ ਜੀ, ਪਿਸਤਾ ਗ੍ਰੀਨ, ਪਿਸਤਾ ਗ੍ਰੀਨ ਕਲਰ ਹੋਏਗਾ ਜੀ। ਨੈਕਸਟ ਆ ਗਿਆ ਅਨੀਅਨ ਸ਼ੇਡ, ਅਨੀਅਨ ਸ਼ੇਡ ਫੇਰ ਆ ਗਿਆ ਜੀ। ਦੇਖੋ, ਸੇਮ ਮੈਚਿੰਗ ਹੈ ਜੀ, ਅਨੀਅਨ ਸ਼ੇਡ ਹੋਏਗਾ ਜੀ। ਕਾਫੀ ਪਿਆਰੇ ਜਿਹੇ ਪੀਸ ਹੈਗੇ ਆ ਜੀ। ਨੈਕਸਟ ਆ ਗਿਆ ਜੀ ਸਕਿਨ ਕਲਰ। ਸਕਿਨ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਜਿਨ੍ਹਾਂ ਨਾਲ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਕੱਟ ਕੋਈ ਢਾਈ ਦੀ ਹੈ, ਕੋਈ ਚਾਰ ਪਲੱਸ ਹੈ, ਕੋਈ ਪੰਜ ਪਲੱਸ ਹੈ ਜੀ। ਸਾਰਿਆਂ ਦੀ ਕੱਟ ਹੈ ਜਿਹੜੀ ਉਹ ਵੱਖਰੀ ਵੱਖਰੀ ਹੈ। ਤੁਹਾਡੇ ਆਰਾਮ ਨਾਲ ਸੂਟ ਰੈਡੀ ਹੋਣੇ ਆ ਜੀ। ਨੈਕਸਟ ਵੀ ਤੁਹਾਨੂੰ ਮਿਲੇਗਾ ਜੀ ਜਿਹੜਾ ਉਹ ਸਕਿਨ ਕਲਰ ਹੋਏਗਾ ਜੀ, ਫੈਂਡੀ ਸਾਟਨ ਹੋਏਗੀ, ਸਕਿਨ ਕਲਰ ਹੋਏਗਾ, ਫੈਂਡੀ ਸਾਟਨ ਹੋਏਗੀ ਜੀ। ਇਹ ਜਿਹੜੇ ਹੋਣਗੇ ਪੀਸ ਚਾਰ ਪਲੱਸ ਹੋਣਗੇ ਜੀ, ਸਾਢੇ ਚਾਰ ਦੀ ਕੱਟ ਵਿੱਚ ਹੋਣਗੇ ਜੀ। ਨੈਕਸਟ ਫੈਂਡੀ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਨੈਕਸਟ ਆ ਗਿਆ ਜੀ ਮਹਿਰੂਨ ਕਲਰ ਜੀ। ਸਕਿਨ ਦੇ ਨਾਲ ਵੀ ਤੁਸੀਂ ਇਸ ਦਾ ਕੰਟਰਾਸਟ ਕਰਕੇ ਲੈ ਸਕਦੇ ਹੋ। ਮਹਿਰੂਨ ਕਲਰ ਦਾ ਤੁਸੀਂ ਸਕਿਨ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਇਦਾਂ ਬਣਾਉਣਾ ਤੁਸੀਂ ਇਦਾਂ ਵੀ ਬਣਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਨੇਵੀ ਬਲੂ, ਸੌਰੀ, ਇਹ ਹੈਗਾ ਡਾਰਕ ਵਾਈਨ ਸ਼ੇਡ ਜੀ। ਡਾਰਕ ਵਾਈਨ ਸ਼ੇਡ ਨੂੰ ਵੀ ਤੁਸੀਂ ਸਕਿਨ ਦੇ ਨਾਲ ਕੰਟਰਾਸਟ ਕਰਕੇ ਲਓ, ਬਹੁਤ ਹੀ ਪਿਆਰਾ ਜਿਹਾ ਇਹਨਾਂ ਦਾ ਕੰਟਰਾਸਟ ਆ ਜਿਹੜਾ ਉਹ ਰੈਡੀ ਹੁੰਦਾ ਜੀ। ਦੇਖੋ, ਇਸ ਤਰੀਕੇ ਦੇ ਨਾਲ ਬਹੁਤ ਹੀ ਪਿਆਰਾ ਕੰਟਰਾਸਟ ਰੈਡੀ ਹੁੰਦਾ ਜੀ ਇਹਨਾਂ ਦਾ। ਬਹੁਤ ਪਿਆਰੇ ਸੂਟ ਰੈਡੀ ਹੋਣੇ ਆ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ ਬਹੁਤ ਪਿਆਰੇ ਸੂਟ ਰੈਡੀ ਹੋਣੇ ਹੋਣੇ ਆ ਜੀ। ਇਹ ਸਾਟਨ ਦੇ, ਸਾਟਨ ਫੈਂਡੀ ਸਾਟਨ ਹੈ ਜੀ। ਇਹ ਬਹੁਤ ਸੋਹਣਾ ਔਰ ਸੋਲਿਡ ਸਟੱਫ ਹੈ ਜੀ। ਹੈਂਡ ਥ੍ਰੈਡ ਆਰੀ ਜੋ ਮਰਜ਼ੀ ਕਰਵਾਓ, ਬਹੁਤ ਵਧੀਆ ਸਟੱਫ ਹੈਗਾ ਜੀ। ਨੈਕਸਟ ਆ ਗਿਆ ਜੀ ਇਸ ਦੇ ਵਿੱਚ ਗ੍ਰੀਨ ਕਲਰ। ਫੈਂਡੀ ਦੇ ਵਿੱਚ ਤੁਹਾਨੂੰ ਮਿਲੇਗਾ ਗ੍ਰੀਨ ਕਲਰ ਜੀ। ਸ਼ਾਈਨਿੰਗ ਕਾਫੀ ਜ਼ਿਆਦਾ ਜੀ ਸਟੱਫ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਲਿਡ ਸਟੱਫ ਹੈਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਜੈਡ ਬਲੈਕ ਕਲਰਸ ਦੇ ਵਿੱਚ। ਜੈਡ ਬਲੈਕ ਕਲਰ ਤੁਸੀਂ ਆਫ ਵਾਈਟ ਦੇ ਨਾਲ ਵੀ ਇਸ ਦਾ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਤੁਸੀਂ ਰੈੱਡ ਵਨ ਦਾ we off white ਨਾਲ ਕੰਟਰਾਸਟ ਕਰਕੇ ਪਿਓਰ ਸਾਟਨ ਦਾ ਹੀ ਸਟੱਫ ਤੁਹਾਨੂੰ ਜਿਹੜਾ ਹੈਗਾ ਹੈ ਜਿਹੜਾ ਆਫ ਵਾਈਟ ਦੇ ਵਿੱਚ ਮਿਲੇਗਾ। ਤੁਸੀਂ ਵਾਈਨ ਸ਼ੇਡ ਆ ਜਿਹੜਾ ਉਹਨੂੰ ਵੀ ਤੁਸੀਂ ਆਫ ਵਾਈਟ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਪੰਜ ਮੀਟਰ ਤੁਹਾਡਾ ਕੰਪਲੀਟ ਸੂਟ ਕਰਕੇ ਦੇਵਾਂਗੇ, ਕੋਈ ਪੰਜ ਤੋਂ ਪਲੱਸ ਵੀ ਹੋਏਗਾ ਜੀ।
ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਤੁਸੀਂ ਸੈਂਡ ਕਰ ਸਕਦੇ ਹੋ ਜੀ। ਪ੍ਰਾਈਸ ਬਹੁਤ ਘੱਟ ਹੈਗੇ ਆ ਜੀ, ਬਹੁਤ ਵਧੀਆ ਸਟੱਫ ਹੈਗਾ ਜੀ, ਬਹੁਤ ਵਧੀਆ ਪੂਰਾ ਸੋਲਿਡ ਸਟੱਫ ਹੈ ਜੀ। ਜਿਹੜੀਆਂ ਭੈਣਾਂ ਫਰਸ਼ੀ ਸਲਵਾਰਾਂ ਦੇ ਨਾਲ ਸਾਟਨ ਦੇ ਸੂਟ ਵੀਅਰ ਕਰਨਾ ਚਾਹੁੰਦੀਆਂ ਨੇ, ਉਹ ਲੈ ਸਕਦੀਆਂ ਨੇ। ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਹੈਗੇ ਤੁਹਾਨੂੰ ਮਿਲ ਰਹੇ ਹੈਗੇ ਨੇ ਜੀ। ਨੈਕਸਟ ਜੋ ਆਰਟੀਕਲ ਆਪਾਂ ਦਿਖਾ ਰਹੇ ਹੈਗੇ ਆ, ਉਹ ਵੀ ਤੁਹਾਨੂੰ ਸਾਟਨ ਦੇ ਵਿੱਚ ਮਿਲੇਗਾ ਜੀ। ਸਾਟਨ ਦੇ ਵਿੱਚ ਵੀ ਤੁਹਾਨੂੰ ਜਿਹੜੇ ਨੈਕਸਟ ਆਰਟੀਕਲ ਦੇ ਵਿੱਚ ਵੀ ਤੁਹਾਨੂੰ ਸਾਟਨ ਦੇ ਵਿੱਚ ਪੀਸ ਮਿਲ ਜਾਣਗੇ ਜੀ। ਬਨਾਰਸੀਆਂ ਦੇ ਨਾਲ ਤੁਸੀਂ ਬਾਟਮ ਮੈਚ ਕਰਕੇ ਸਾਡੇ ਤੋਂ ਲਗਵਾ ਸਕਦੇ ਹੋ ਜੀ, ਅਸੀਂ ਤੁਹਾਨੂੰ ਬਾਟਮ ਹੈ ਜਿਹੜੀ ਉਹ ਮੈਚ ਕਰਕੇ ਦੇਵਾਂਗੇ ਜੀ। ਨੈਕਸਟ ਜੋ ਹੋਏਗਾ ਜੀ, ਅਸੀਂ ਤੁਹਾਨੂੰ ਚੈੱਕ ਕਰਵਾ ਦਈਏ ਜੀ। ਇਹ ਚੈੱਕ ਕਰੋ ਜੀ, ਇਹ ਤੁਹਾਨੂੰ ਦੁਪੱਟੇ ਮਿਲ ਜਾਣਗੇ ਜੀ। ਸੌ ਰੁਪਏ ਦਾ ਦੁਪੱਟਾ ਹੋਏਗਾ, ਡਿਜ਼ਾਈਨਰ ਜਿਹਾ ਦੁਪੱਟਾ ਹੈਗਾ ਜੀ। ਇਹ ਸਿਮਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਜਿਸ ਵਿੱਚ ਪੇਂਟ ਮਿਲੇਗਾ ਜੀ ਤੁਹਾਨੂੰ, ਸਿਲਵਰ ਕਲਰ ਦਾ ਪੇਂਟ ਮਿਲੇਗਾ ਜੀ ਦੁਪੱਟੇ ਦੇ ਵਿੱਚ। ਇਸ ਤਰੀਕੇ ਦਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਸ ਤਰੀਕੇ ਦਾ ਦੁਪੱਟੇ ਦੇ ਵਿੱਚ ਪੇਂਟ ਹੈ ਜੀ। ਇਹ ਸਿਲਵਰ ਕਲਰ ਦਾ ਪੇਂਟ ਕੀਤਾ ਹੋਇਆ ਜੀ। ਇਹਦੇ ਨਾਲ ਦੇ ਆਪਣੇ ਆਫਲਾਈਨ ਵੀ ਦੁਪੱਟੇ ਸੇਲ ਹੋ ਗਏ ਆ ਜੀ। ਤੁਸੀਂ ਇਸ ਤਰੀਕੇ ਦਾ ਪਲੇਨ ਸੂਟ ਰੱਖ ਕੇ ਤੇ ਨਾਲ ਤੁਸੀਂ ਕੰਟਰਾਸਟ ਦੁਪੱਟੇ ਲੈ ਸਕਦੇ ਹੋ। ਸੌ ਰੁਪਏ ਦਾ ਦੁਪੱਟਾ ਹੋਏਗਾ ਜੀ, ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਤੁਸੀਂ ਕੰਟਰਾਸਟ ਕਰਕੇ ਇਸ ਤਰੀਕੇ ਦੇ ਨਾਲ ਲੈ ਸਕਦੇ ਹੋ, ਸਕਿਨ ਦੇ ਨਾਲ ਵੀ ਕੰਟਰਾਸਟ ਕਰ ਸਕਦੇ ਹੋ, ਆਫ ਵਾਈਟ ਦੇ ਨਾਲ ਵੀ ਇਹ ਕੰਟਰਾਸਟ ਕਰਕੇ ਤੁਸੀਂ ਦੁਪੱਟਾ ਜਿਹੜਾ ਉਹ ਲੈ ਸਕਦੇ ਹੋ। ਸ਼ਰਟ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਇਹ ਦੁਪੱਟਾ ਯੂਜ਼ ਕਰਨਾ, ਤੁਸੀਂ ਸ਼ਰਟ ਵੀ ਬਣਾ ਸਕਦੇ ਹੋ ਜੀ ਇਸ ਦੀ। ਬਹੁਤ ਸੋਹਣੇ ਪੀਸ ਆ ਜਿਹੜੇ ਤੁਹਾਡੇ ਰੈਡੀ ਹੋ ਜਾਣਾ ਜੀ। ਪੰਜ ਸੌ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਜਾਣਾ ਜੀ ਵਿਦ ਦੁਪੱਟਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਨਾਰਸੀ ਬੂਟੀ ਵਾਲਾ ਜਿਹੜਾ ਤੁਹਾਨੂੰ ਪੀਸ ਮਿਲੇਗਾ, ਚੈੱਕ ਕਰੋ ਜੀ। ਬੇਸ਼ੱਕ ਤੁਸੀਂ ਇਹਨੂੰ ਦੁਪੱਟਾ ਬਣਾਓ ਚਾਹੇ ਸ਼ਰਟ ਬਣਾਓ, ਜੋ ਮਰਜ਼ੀ ਬਣਾਓ, ਬਹੁਤ ਪਿਆਰਾ ਕਲਰ ਹੈ ਜੀ। ਸਕਾਈ ਬਲੂ ਜਿਹਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈ ਜੀ। ਤੁਸੀਂ ਸਕਿਨ ਦੇ ਨਾਲ ਚਾਹੇ ਆਫ ਵਾਈਟ ਨਾਲ ਜਾਂ ਅਨੀਅਨ ਕਲਰ ਦੇ ਨਾਲ ਵੀ ਤੁਸੀਂ ਇਹਨਾਂ ਦਾ ਕੰਟਰਾਸਟ ਕਰਕੇ ਇੱਕ ਦੁਪੱਟਾ ਬਣਾ ਸਕਦੇ ਹੋ ਜਾਂ ਸ਼ਰਟ ਬਣਾ ਸਕਦੇ ਹੋ ਜੀ। ਚੈੱਕ ਕਰੋ ਜੀ, ਕਾਫੀ ਪਿਆਰਾ ਜਿਹੜਾ ਪੀਸ ਆ ਤੁਹਾਡਾ ਉਹ ਰੈਡੀ ਹੋਏਗਾ ਜੀ। ਕਾਫੀ ਪਿਆਰਾ ਪੀਸ ਆ ਤੁਹਾਡਾ ਉਹ ਰੈਡੀ ਹੋ ਜਾਣਾ ਜਿਸ ਤਰੀਕੇ ਦੇ ਨਾਲ। ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਤਿੰਨ ਮੀਟਰ ਦੀ ਕੱਟ ਹੋਏਗੀ, ਕੋਈ ਸਵਾ ਦੋ ਆ, ਕੋਈ ਢਾਈ ਆ ਤੇ ਕੋਈ ਤਿੰਨ ਮੀਟਰ ਆ ਜੀ। ਸਾਰਿਆਂ ਦੀ ਕੱਟ ਆ ਜਿਹੜੀ ਵੱਖਰੀ ਵੱਖਰੀ ਹੈ ਜੀ। ਪ੍ਰਾਈਸ ਹੋਏਗਾ ਸੌ ਰੁਪਏ। ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਦੁਪੱਟਾ ਉਹ ਮਿਲ ਜਾਣਾ ਜੀ। ਨੈਕਸਟ ਆ ਗਿਆ ਜੀ, ਕ੍ਰਸ਼ ਸਿਲਕ ਦਾ ਪੀਸ ਹੋਏਗਾ ਜੀ, ਦੋ ਪਲੱਸ ਦੀ ਕੱਟ ਹੈਗੀ ਹੈ ਜੀ ਇਹ। ਨੈਕਸਟ ਆ ਗਏ ਜੀ ਸਾਟਨ ਦੇ ਉੱਪਰ, ਪਿਓਰ ਵਾਲੀ ਸਾਟਨ ਹੋਏਗੀ ਜੀ ਇਹ ਵੀ। ਇਹ ਜਿਹੜੀ ਸੀਗੀ ਫੈਂਡੀ ਸਾਟਨ ਸੀ, ਇਹ ਜਿਹੜੀ ਸਾਟਨ ਹੈਗੀ ਸਾਟਨ ਔਰਗੈਂਜ਼ਾ ਦਾ ਬੇਸ ਹੋਏਗਾ ਜੀ, ਸਾਟਨ ਔਰਗੈਂਜ਼ਾ ਦਾ ਬੇਸ ਹੋਏਗਾ ਜੀ। ਬਹੁਤ ਹੀ ਸੋਹਣਾ ਸਟੱਫ ਹੈਗਾ ਜੀ। ਢਾਈ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਸਾਰਿਆਂ ਦੀ ਜੀ, ਢਾਈ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ ਦੋ ਸੌ ਰੁਪਏ ਜੀ ਪੀਸ ਦਾ।
ਨੈਕਸਟ ਆ ਗਿਆ ਜੀ, ਤੁਹਾਨੂੰ ਮਿਲੇਗਾ ਫੈਂਡੀ ਦੇ ਵਿੱਚ ਮਿਲੇਗਾ ਜੀ, ਸੌਰੀ, ਸਾਟਨ ਦੇ ਵਿੱਚ ਮਿਲੇਗਾ ਜੀ ਆਪਣਾ ਮਸਟਰਡ ਸ਼ੇਡ ਜੀ। ਇਸ ਦੇ ਵਿੱਚ ਤੁਹਾਨੂੰ ਸੇਮ ਦੋ ਪੀਸ ਵੀ ਮਿਲ ਜਾਣਗੇ, ਹੋ ਸਕਦਾ ਤਿੰਨ ਪੀਸ ਵੀ ਮਿਲ ਜਾਣ। ਤੁਸੀਂ ਪੀਸ ਮਿਲਾ ਕੇ ਵੀ ਸੂਟ ਰੈਡੀ ਕਰ ਸਕਦੇ ਹੋ ਜੀ। ਚਾਰ ਸੌ ਦੇ ਵਿੱਚ ਵੀ ਤੁਹਾਡਾ ਜਿਹੜਾ ਪਿਓਰ ਸਾਟਨ ਦਾ ਸੂਟ ਆ ਜੀ ਜਿਹੜਾ ਉਹ ਰੈਡੀ ਹੋ ਰਿਹਾ ਜੀ। ਪਲੇਨ ਕੱਟ ਪੀਸਾਂ ਵਿੱਚ ਆ ਬਹੁਤ ਕੁਝ ਰਿਹਾ ਜੀ, ਪਰ ਉਹਦੇ ਵਿੱਚ ਗਲਾਸ ਔਰਗੈਂਜ਼ਾ, ਔਰਗੈਂਜ਼ਾ ਜਾਂ ਫਿਰ ਕ੍ਰਸ਼ ਐਦਾਂ ਦੇ ਸਟੱਫ ਆ ਰਹੇ ਨੇ ਜੀ, ਬਟ ਸਾਟਨ ਨਹੀਂ ਹੈਗੀ ਜੀ। ਕੱਟ ਪੀਸਾਂ ਦੇ ਵਿੱਚ ਸਾਟਨ ਨਹੀਂ ਹੈਗੀ, ਜੋ ਵੀ ਪਲੇਨ ਸਟੱਫ ਦਿਖਾ ਰਹੇ ਨੇ ਜੀ। ਪਹਿਲਾਂ ਤੁਸੀਂ ਕੁਆਲਿਟੀ ਜ਼ਰੂਰ ਚੈੱਕ ਕਰਿਆ ਕਰੋ ਮੇਰੀਆਂ ਭੈਣਾਂ, ਹਨਾ, ਤੇ ਫਿਰ ਕੁਆਲਿਟੀ ਦੇਖ ਕੇ ਹੀ ਪ੍ਰਾਈਸ ਹੁੰਦਾ ਹੈ ਜੀ। ਨੈਕਸਟ ਜੋ ਹੋਏਗਾ ਜੀ, ਮਸਟਰਡ ਸ਼ੇਡ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਨੈਕਸਟ ਆਏਗਾ ਜੀ ਗ੍ਰੇ ਕਲਰ। ਗ੍ਰੇ ਕਲਰ ਵੀ ਤੁਹਾਡੇ ਲਈ ਬਹੁਤ ਹੀ ਵਧੀਆ, ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਰੈੱਡ ਨਾਲ ਕੰਟਰਾਸਟ ਕਰ ਸਕਦੇ ਹੋ, ਮਸਟਰਡ ਦੇ ਨਾਲ ਵੀ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਰੈੱਡ ਕਲਰ ਦਾ ਹੋਏਗਾ ਜੀ। ਰੈੱਡ ਕਲਰ ਦਾ ਪਿਓਰ ਸਾਟਨ ਦਾ ਸਟੱਫ ਹੋਏਗਾ ਜੀ, ਪਿਓਰ ਸਾਟਨ ਦਾ ਸਟੱਫ ਹੋਏਗਾ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਲਾਈਟ weight, hand thread ਆਰੀ ਜੋ ਮਰਜ਼ੀ ਕਰਵਾਓ ਜੀ। ਪਾਰਟੀ ਵੇਅਰ ਸੂਟ ਰੈਡੀ ਹੋਣੇ ਆ ਜੀ ਇਹਨਾਂ ਦੇ ਉੱਪਰ ਤੁਹਾਡੇ। ਨੈਕਸਟ ਹੈ ਪੀਸ ਜਿਹੜਾ ਆ ਗਿਆ ਸੀ ਜੀ, ਸਿਮਰ ਦਾ ਆ ਗਿਆ ਸੀ ਜੀ ਵਿੱਚ ਇੱਕ। ਨੈਕਸਟ ਆ ਗਿਆ ਜੀ wine, sorry, dark purple shade ਆ ਗਿਆ ਜੀ। ਡਾਰਕ ਪਰਪਲ ਸ਼ੇਡ ਆ ਜੀ। ਤੁਸੀਂ ਸਟੱਫ ਚੈੱਕ ਕਰੋ, ਐਨ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। ਕੱਟ ਹੋਏਗੀ ਜੀ ਤਿੰਨ ਤੋਂ ਪਲੱਸ ਦੀ। ਨੈਕਸਟ ਦੋ ਪੀਸ ਜਿਹੜੇ ਤੁਹਾਨੂੰ ਮਿਲ ਜਾਣਗੇ ਜੀ, ਇਹ ਲਵੈਂਡਰ ਕਲਰ ਦੇ ਹੋਣਗੇ ਜੀ। ਇਹ ਸਿਮਰ ਦੇ ਉੱਪਰ ਰਹਿਣ ਵਾਲੇ ਪੀਸ ਹੋਣਗੇ ਜੀ। ਸਿਮਰ ਦੇ ਉੱਪਰ ਤੁਸੀਂ ਦੁਪੱਟਾ ਬਣਾਓ, ਸ਼ਰਟ ਬਣਾਓ, ਜੋ ਮਰਜ਼ੀ ਬਣਾ ਸਕਦੇ ਹੋ ਜੀ। ਢਾਈ ਤੋਂ ਪਲੱਸ ਦੀ ਕੱਟ ਹੋਏਗੀ ਜੀ ਸਾਰਿਆਂ ਦੀ। ਨੈਕਸਟ ਆ ਗਿਆ ਜੀ hot pink colour. Hot pink colour ਹੋਏਗਾ ਜੀ, ਪਿਓਰ ਸਾਟਨ ਦਾ ਸਟੱਫ ਹੋਏਗਾ ਜੀ। ਦੋ ਸੌ ਰੁਪਏ ਦਾ ਪੀਸ ਹੋਏਗਾ, ਢਾਈ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ। ਨੈਕਸਟ ਵੀ ਤੁਹਾਨੂੰ ਜੋ ਹੈਗਾ ਮਸਟਰਡ ਸ਼ੇਡ ਮਿਲੇਗਾ ਜੀ। ਨੈਕਸਟ ਵੀ ਤੁਹਾਨੂੰ ਜਿਹੜਾ ਹੈਗਾ ਉਹ ਮਸਟਰਡ ਸ਼ੇਡ ਮਿਲੇਗਾ। ਤੁਸੀਂ ਇਹਨਾਂ ਦੇ ਕੰਟਰਾਸਟ ਕਰਕੇ ਵੀ ਇਸ ਤਰੀਕੇ ਨਾਲ ਲੈ ਸਕਦੇ ਹੋ ਜੀ। ਤੁਸੀਂ ਇੱਕ ਪੀਸ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਇੱਕ ਵੀ ਕਰ ਸਕਦੇ ਹੋ, ਦੋ ਕਰਨਾ ਚਾਹੁੰਦੇ ਹੋ, ਤੁਸੀਂ ਦੋ ਵੀ ਕਰ ਸਕਦੇ ਹੋ ਜੀ। ਕੰਟਰਾਸਟ ਬਣਾ ਕੇ ਵੀ ਲੈ ਸਕਦੇ ਹੋ ਤੁਸੀਂ, ਇੱਦਾਂ ਵੀ ਲੈ ਸਕਦੇ ਹੋ ਜੀ। ਗ੍ਰੇ ਦੇ ਨਾਲ ਦੇਖੋ ਜੀ, ਡਾਰਕ ਪਰਪਲ ਦਾ ਕਿੰਨਾ ਪਿਆਰਾ ਕੰਟਰਾਸਟ ਬਣ ਰਿਹਾ ਹੈਗਾ ਜੀ। ਨੈਕਸਟ ਤੁਹਾਨੂੰ ਮਸਟਰਡ ਮਿਲੇਗਾ ਜੀ। ਨੈਕਸਟ ਤੁਹਾਨੂੰ ਰੈੱਡ ਕਲਰ ਮਿਲੇਗਾ ਜੀ। ਤੁਸੀਂ ਜਿਹੜੇ ਬਨਾਰਸੀ ਸੂਟ ਹੈਗੇ ਆ, ਉਹਨਾਂ ਦੇ ਨਾਲ ਵੀ ਮੈਚਿੰਗ ਜਿਹੜੀਆਂ ਬਾਟਮਸ ਹੈਗੀਆਂ ਲੈ ਸਕਦੇ ਹੋ। ਇਹਨਾਂ ਪੀਸਾਂ ਦੇ ਵਿੱਚੋਂ ਹੀ ਲੱਗ ਜਾਣੀਆਂ, ਰੈਡੀ ਹੋ ਜਾਣੀਆਂ ਨੇ ਜੀ ਉਹ, ਹਨਾ। ਲਓ ਜੀ, ਇੱਕ ਮੈਂ ਤੁਹਾਨੂੰ ਲਗਾ ਕੇ ਦਿਖਾ ਦਿੰਨੀ ਆ। ਜਿੱਦਾਂ ਇਹ ਹੈਗਾ ਜੀ, ਇਹ ਚੈੱਕ ਕਰੋ ਜੀ, ਲਾਈਟ ਡਾਰਕ ਦਾ ਕਿੰਨਾ ਪਿਆਰਾ ਕੰਬੀਨੇਸ਼ਨ ਬਣ ਰਿਹਾ ਜੀ। ਬਨਾਰਸੀ ਦੇ ਨਾਲ ਤੁਹਾਨੂੰ ਸਿਮਰ ਦੀ ਬਾਟਮ ਮਿਲ ਜਾਏਗੀ ਜੀ। ਔਰ ਨੈਕਸਟ ਜਿਹੜੇ ਦੋ ਪੀਸ ਹੈਗੇ, ਉਹਨਾਂ ਨਾਲ ਵੀ ਤੁਹਾਨੂੰ ਕਰੇਪ ਦੀਆਂ ਬਾਟਮਸ ਜਾਂ ਇਹਨਾਂ ਦੇ ਨਾਲੋਂ ਸਿਮਰ ਦੀਆਂ ਬਾਟਮਸ ਲਗਾ ਕੇ ਬਹੁਤ ਸੋਹਣੇ ਤੁਹਾਡੇ ਜਿਹੜੇ ਪਾਰਟੀ ਵੇਅਰ ਸੂਟ ਰੈਡੀ ਹੋ ਜਾਣੇ ਆ ਜੀ। ਕਢਾਈਆਂ ਦੇ ਨਾਲੋਂ ਹਟ ਕੇ ਬਹੁਤ ਸੌਫਟ ਜਿਹੜਾ ਬਨਾਰਸੀ ਸੂਟ ਆ ਤੁਹਾਡੇ ਰੈਡੀ ਹੋ ਜਾਣੇ ਆ ਜੀ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਤੋਂ ਪਲੱਸ ਦੀ ਕੱਟ ਮਿਲ ਰਹੀ ਹੈ। ਮੋਸਟਲੀ ਸਾਢੇ ਪੰਜ ਮੀਟਰ ਹੈ ਜੀ ਇਹਨਾਂ ਦਾ ਸਟੱਫ।
ਅੱਜ ਵਾਲੀ ਵੀਡੀਓ ਦੇ ਵਿੱਚ ਮੇਰੇ ਇੰਨੇ ਹੀ ਕੱਟ ਪੀਸ ਸੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਕਾਫੀ ਜ਼ਿਆਦਾ ਵੈਰਾਈਟੀਆਂ ਦੇ ਨਾਲ ਹਾਜ਼ਰ ਹੋਵਾਂਗੇ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ। ਮੇਰੀ ਅੱਜ ਵਾਲੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।